ਡਾਕਟਰ ਧਰਤੀ ਦਾ ਰੱਬ ਹੁੰਦਾ ਹੈ। ਅਜਿਹਾ ਇੱਕ ਮਾਮਲਾ ਆਇਆ ਹੈ ਗੁਰਦਾਸਪੁਰ ਦਾ। ਗੁਰਦਾਸਪੁਰ ਵਿਖੇ ਇੱਕ ਰਹਿਣ ਵਾਲੇ ਇੱਕ ਨੌਜਵਾਨ ਨੇ ਗਲਤੀ ਨਾਲ ਪੱਗ ਦੀ ਪਿੰਨ ਨੂੰ ਨਿਗਲ ਲਿਆ। ਜਦੋਂ ਉਹਨੇ ਸਿਵਲ ਹਸਪਤਾਲ ਦਿਖਾਇਆ ਤੇ ਉੱਥੇ ਉਹਨਾਂ ਨੂੰ ਡਾਕਟਰ ਅਮਨਦੀਪ ਸਿੱਧੂ ਦੇ ਨਾਮ ਦੀ ਰਿਕਮੈਂਡ ਕੀਤਾ ਗਿਆ। ਜਦ ਉਹਨਾਂ ਨੇ ਡਾਕਟਰ ਅਮਨਦੀਪ ਸਿੱਧੂ ਨੂੰ ਵਿਖਾਇਆ ਤਾਂ ਉਹਨਾਂ ਨੇ ਬਿਨਾਂ ਕਿਸੇ ਦਰਦ ਤੇ ਬਿਨਾਂ ਕਿਸੇ ਸਰਜੀਕਲ ਤੋਂ ਦੂਰਬੀਨ ਦੀ ਸਹਾਇਤਾ ਦੇ ਨਾਲ ਇਸ ਪਿੰਨ ਨੂੰ ਬਾਹਰ ਕੱਢਿਆ, ਜਿਸ ਤੇ ਚਲਦਿਆਂ ਨੌਜਵਾਨ ਤੇ ਉਸਦੇ ਭਰਾ ਨੇ ਡਾਕਟਰ ਅਮਨਦੀਪ ਸਿੱਧੂ ਦਾ ਧੰਨਵਾਦ ਵੀ ਕੀਤਾ ਤੇ ਨਾਲ ਇਸ ਮੌਕੇ ਤੇ ਡਾਕਟਰ ਅਮਨਦੀਪ ਸਿੱਧੂ ਨੇ ਵੀ ਲੋਕਾਂ ਨੂੰ ਜਾਗਰੂਕ ਕਰਦੇ ਹੋਇਆਂ ਇਹ ਦੱਸਿਆ ਕਿ ਅਗਰ ਉਹਨਾਂ ਵਿੱਚੋਂ ਕਿਸੇ ਨੂੰ ਵੀ ਕਦੀ ਇਸ ਤਰ੍ਹਾਂ ਦੀ ਸਥਿਤੀ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਇਸ ਸਮੱਸਿਆ ਨਾਲ ਕਿਵੇਂ ਨਜਿੱਠਿਆ ਜਾ ਸਕਦਾ ਹੈ। ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆ ਮੇਰਾ ਭਰਾ ਸਹਿਜਦੀਪ ਸਿੰਘ ਆ ਤੇ ਇਹ ਅੱਜ ਬਟਾਲੇ ਤੋਂ ਆ ਰਿਹਾ ਸੀ। ਇਹਨੇ ਜੰਕ ਫੂਡ ਖਾਦਾ ਸੀ ਥੋੜਾ ਤੇ ਖਾ ਪੀ ਕੇ ਆ ਰਿਹਾ ਸੀ ਤੇ ਲੜ ਖੁੱਲ ਗਿਆ ਦੀ ਪੱਗ ਦਾ ਮੋਟਰਸਾਈਕਲ ਤੇ ਆਉਂਦਿਆਂ ਆਉਂਦਿਆਂ। ਇਹਨੇ ਪੱਗ ਪਿੰਨ ਲਾ ਕੇ ਮੂੰਹ 'ਚ ਪਾ ਲਈ ਤੇ ਉਹ ਮੂੰਹ 'ਚ ਅੰਦਰ ਚਲ ਗਈ। ਤੇ ਫਿਰ ਆਪਾਂ ਸਿਵਲ ਹਸਪੀਟਲ ਗਏ ਗੁਰਦਾਸਪੁਰ ਤੇ ਉਹਨਾਂ ਨੇ ਫਿਰ ਡਾਕਟਰ ਅਮਨਦੀਪ ਸਿੰਘ ਜੀ, ਉਹਨਾਂ ਨੇ ਸਾਨੂੰ ਐਡਵਾਈਸ ਕੀਤਾ ਕਿ ਤੁਹਾਡੇ ਪਿੰਨ ਹੈਗੀ ਆ ਮਤਲਬ ਪੇਟ ਦੇ ਵਿੱਚ, ਤੁਸੀਂ ਡਾਕਟਰ ਅਮਨਦੀਪ ਸਿੰਘ ਸਿੱਧੂ ਕੋਲ ਜਾ ਕੇ ਮਿਲੋ ਉਹਨਾਂ ਨੂੰ। ਤੇ ਆਪਾਂ ਉਹਨਾਂ ਕੋਲੇ ਆਏ ਤੇ ਉਹਨਾਂ ਨੇ ਦੂਰਬੀਨ ਦੇ ਨਾਲ ਚੈੱਕ ਕੀਤਾ ਤੇ ਫਿਰ ਇਹਨੇ ਥੋੜਾ ਤੁਹਾਨੂੰ ਪਤਾ ਫੂਡ ਖਾਦਾ ਸੀ ਤੇ ਉਹਦੇ ਕਰਕੇ ਥੋੜਾ ਨਹੀਂ ਪਤਾ ਲੱਗਾ। ਉਹਨਾਂ ਨੇ ਆਪਣਾ ਪੂਰਾ ਪੂਰਾ ਕਰ ਕੁਰ ਕੇ ਵੇਖਿਆ, ਫਿਰ ਉਹਨਾਂ ਨੇ ਸਾਨੂੰ ਐਡਵਾਈਸ ਕੀਤੀ। ਉਹਨਾਂ ਦੇ ਐਕਸਪੀਰੀਅੰਸ ਨਾਲ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਆਪਣੇ ਆਇਓ, ਛੇ ਘਰ ਬਾਅਦ ਆਇਓ। ਆਪਾਂ ਛੇ ਘਰ ਬਾਅਦ ਆਏ ਤੇ ਫਿਰ ਉਹਨਾਂ ਨੇ ਫਿਰ ਦੁਬਾਰਾ ਐਕਸਰੇ ਕਰਵਾਏ, ਸਾਰਾ ਕੁਝ ਦੇਖਿਆ, ਬਿਨਾਂ ਚੀਰ ਫਾੜ ਤੋਂ ਸਾਰਾ ਕੁਝ ਦੂਰਬੀਨ ਨਾਲ ਉਹਨਾਂ ਨੇ ਚੈੱਕ ਕੀਤਾ। ਫਿਰ ਸਾਨੂੰ ਉਹਨਾਂ ਨੇ ਪਿੰਨ ਕੱਢ ਕੇ ਦਿੱਤੀ। ਆਪਾਂ ਉਹਨਾਂ ਦਾ ਬਹੁਤ ਬਹੁਤ thanks ਕਰਦੇ ਹਾਂ ਕਿ ਉਹਨਾਂ ਨੇ ਵਿਦਆਊਟ ਆਪਰੇਟ ਕਰਕੇ ਦਿੱਤਾ ਉਹਨੂੰ ਦੂਰਬੀਨ ਨਾਲ ਸਾਰਾ ਕੁਝ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ ਤੇ ਮੇਰੇ ਸੈਂਟਰ ਦਾ ਨਾਮ ਸਿੱਧੂ liver and gastro super speciality centre ਹੈ, ਜਿਹੜਾ ਕਿ ਸ਼ੁਭਮ ਇਨਕਲੇਵ, ਬਟਾਲਾ ਰੋਡ, ਗੁਰਦਾਸਪੁਰ 'ਚ ਸਥਿਤ ਹੈ। ਅੱਜ ਇਸ ਵੀਡੀਓ ਰਾਹੀਂ ਮੈਂ ਇੱਕ ਹੋਰ ਗੱਲ ਸ਼ੇਅਰ ਕਰਨਾ ਚਾਹੁੰਦਾ ਹਾਂ। ਮੇਰੇ ਕੋਲ ਇੱਕ ਸੋਲਾਂ ਸਾਲ ਦਾ ਲੜਕਾ, ਜੋ ਕਿ ਧਾਰੀਵਾਲ ਦਾ ਰਹਿਣ ਵਾਲਾ ਸੀ, ਬਾਈ ਮਿਸਟੇਕ ਉਸਨੇ ਜਿਹੜੀ ਸਾਡੀ ਪੱਗ ਦੀ ਪਿੰਨ ਹੁੰਦੀ ਹੈ, ਜਿਹੜੀ ਕਿ ਅੱਗੋਂ ਬਹੁਤ ਹੀ ਜ਼ਿਆਦਾ ਤਿੱਖੀ ਹੁੰਦੀ ਹੈ, ਮੂੰਹ ਰਸਤੇ ਗਲਤੀ ਨਾਲ ਉਸਨੇ ਲੰਘਾ ਲਈ ਸੀ ਤੇ ਮੇਰੇ ਕੋਲੋਂ ਵਿਦਿਨ ਵਨ ਆਵਰ ਦੇ ਵਿੱਚ ਮੇਰੇ ਕੋਲ ਆਪਣਾ ਇਲਾਜ ਕਰਾਉਣ ਵਾਸਤੇ ਆਇਆ। ਅਸੀਂ ਉਸ ਦਾ ਐਕਸ-ਰੇ ਕਰਾਇਆ। ਜਦੋਂ ਐਕਸ-ਰੇ ਕਰਾ ਕੇ ਦੇਖਿਆ ਤਾਂ ਜਿਹੜੀ ਉਹ ਪੱਗ ਦੀ ਜਿਹੜੀ ਪਿੰਨ ਹੈ, ਉਹ ਉਹਦੇ ਸਟਮਕ ਦੇ ਵਿੱਚ ਪਈ ਸੀ। ਫਿਰ ਅਸੀਂ ਦੂਰਬੀਨ ਨਾਲ ਉਸ ਦੀ ਜਾਂਚ ਕੀਤੀ ਤੇ ਦੇਖਿਆ ਕਿ ਜਿਹੜੀ ਪੱਗ ਵਾਲੀ ਪਿੰਨ ਹੈਗੀ ਹੈ, ਉਹਦੇ ਸਟਮਕ ਦੇ ਵਿੱਚ ਪਈ ਸੀ। ਫਿਰ ਅਸੀਂ ਦੂਰਬੀਨ ਦੇ ਰਸਤੇ ਹੀ ਬਿਨਾਂ ਕੋਈ ਚੀਰ ਫਾੜ ਦੇ ਬੜੇ ਹੀ ਸਹਿਜ ਤਰੀਕੇ ਨਾਲ ਉਸ ਦੀ ਪਿੰਨ ਨੂੰ ਹੌਲੀ-ਹੌਲੀ ਕਰਕੇ ਅਸੀਂ ਮੂੰਹ ਰਸਤੇ ਬਾਹਰ ਲਿਆਂਦਾ ਤੇ ਪੇਸ਼ੈਂਟ ਦਾ ਅਸੀਂ ਇਲਾਜ ਕੀਤਾ। ਇਹ ਜਿਹੜੀ ਪਿੰਨ ਹੈ, ਇਹ ਬਹੁਤ ਹੀ ਜ਼ਿਆਦਾ ਖਤਰਨਾਕ ਸਾਬਿਤ ਹੋ ਸਕਦੀ ਸੀ, ਕਿਉਂਕਿ ਇਹ ਅੱਗੋਂ ਤਿੱਖੀ ਹੁੰਦੀ ਹੈ ਔਰ ਇਹ ਆਂਤ ਨੂੰ ਚੀਰਦੀ ਹੋਈ ਬਾਹਰ ਵੀ ਨਿਕਲ ਸਕਦੀ ਸੀ ਔਰ ਅਗਰ ਇਹ ਆਂਤ ਨੂੰ ਚੀਰ ਦਿੰਦੀ ਤਾਂ ਫਿਰ ਇਸ ਪੇਸ਼ੈਂਟ ਦਾ ਬਹੁਤ ਹੀ ਵੱਡਾ ਮੇਜਰ ਓਪਰੇਸ਼ਨ ਹੁੰਦਾ, ਜਿਸ ਨੂੰ ਲੈਪਰੋਟਮੀ ਕਿਹਾ ਜਾਂਦਾ ਹੈ। ਔਰ ਐਜ਼ ਜਿੱਦਾਂ ਮੈਂ ਦੱਸਿਆ ਕਿ ਪੇਸ਼ੈਂਟ ਦੀ ਏਜ ਜਿਹੜੀ ਸੋਲਾਂ ਸਾਲ ਦੀ ਸੀ ਔਰ ਇਸ ਏਜ ਦੇ ਵਿੱਚ ਜੇ ਵੱਡਾ ਓਪਰੇਸ਼ਨ ਹੋ ਜਾਂਦਾ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਪੇਸ਼ੈਂਟ ਦੇ ਸੰਬੰਧੀ ਪੇਸ਼ੈਂਟ ਮਤਲਬ ਪੇਸ਼ੈਂਟ ਨੂੰ ਕਾਫੀ ਹੋਰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਪਰ ਪੇਸ਼ੈਂਟ ਦੀ ਸਮਝਦਾਰੀ ਕਿ ਹਾਂ, ਉਹ ਸਾਡੇ ਕੋਲ ਇਮੀਡੀਏਟਲੀ ਆਇਆ।
ਤੇ ਇਹ ਅਸੀਂ ਉਸ ਦਾ ਦੂਰਬੀਨ ਰਸਤੇ ਬਿਨਾਂ ਕੋਈ ਚੀਰ ਫਾੜ ਤੋਂ ਉਸ ਦੀ ਜਿਹੜੀ ਪੱਗ ਦੀ ਜਿਹੜੀ ਪਿੰਨ ਸੀ, ਉਹ ਅਸੀਂ ਉਸ ਦੇ ਪੇਟ ਤੋਂ ਬਾਹਰ ਕੱਢੀ ਤੇ ਪੇਸ਼ੈਂਟ ਦਾ ਬਚਾਅ ਕੀਤਾ। ਤੇ ਇਹ ਚੀਜ਼ ਮੈਂ ਸਾਰਿਆਂ ਨੂੰ ਇਸ ਕਰਕੇ ਇਨਫੋਰਮੇਸ਼ਨ ਦੇਣਾ ਚਾਹੁੰਦਾ ਹਾਂ ਕਿ ਬਾਈ ਚਾਂਸ ਅਗਰ ਕੋਈ ਗੁਰਦਾਸਪੁਰ ਏਰੀਆ ਦਾ ਜਾਂ ਆਲੇ ਦੁਆਲੇ ਦੇ ਜਿੰਨੇ ਲੋਕ ਹੈ, ਗਲਤੀ ਨਾਲ ਕੋਈ ਫੋਰਨ ਬਾਡੀ ਜਾਂ ਪਿੰਨ ਜਾਂ ਕੋਈ ਹੋਰ ਵੀ ਤਰੀਕੇ ਦੀ ਅਗਰ ਉਹ ਇੰਜੈਸਟ ਕਰ ਲੈਂਦੇ ਹਨ, ਤਾਂ ਇਮੀਡੀਏਟਲੀ ਤੁਸੀਂ ਗੈਸਟ੍ਰੋਐਂਟਰੋਲੋਜਿਸਟ ਕੋਲ ਪਹੁੰਚੋ ਤਾਂ ਕਿ ਤੁਹਾਡਾ ਜਿਹੜਾ ਇਲਾਜ ਹੈ ਬਿਨਾਂ ਕੋਈ ਚੀਰ ਫਾੜ ਤੋਂ ਸਿੰਪਲ ਦੂਰਬੀਨ ਨਾਲ ਸੰਭਵ ਹੋ ਸਕੇ। ਧੰਨਵਾਦ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip-hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.